ਚਮਕੀਲਾ ਬਣੇ ਨਜ਼ਰ ਆਏ DILJIT DOSANJH, film ਦੇ ਸੀਨ ਦੀਆਂ ਕੁਝ ਝਲਕਾਂ ਆਈਆਂ ਸਾਹਮਣੇ। DILJIT DOSANJH ਦੀ ਫਿਲਮ ਅਮਰ ਸਿੰਘ ਚਮਕੀਲਾ ਜਲਦ ਹੀ ਬਾਰਾਂ ਅਪ੍ਰੈਲ ਨੂੰ ਰਿਲੀਜ਼ ਹੋਣ ਵਾਲੀ ਹੈ, ਜਿੱਥੇ ਉਹਨਾਂ ਦੇ ਚਾਹਣ ਵਾਲੇ ਬਹੁਤ ਹੀ ਜ਼ਿਆਦਾ ਐਕਸਾਈਟਡ ਨੇ, ਕਿਉਂਕਿ ਫਿਲਮ ਖਾਸ ਤੌਰ ਤੇ ਲੀਜੈਂਡ ਕਲਾਕਾਰ ਅਮਰਜੀਤ ਸਿੰਘ ਚਮਕੀਲਾ ਦੀ ਬਾਇਓਗ੍ਰਾਫੀ ਤੇ ਬਣੀ ਹੋਈ ਹੈ।
ਉਹ ਸਾਡੀ ਪਾਕ ਮੁਹੱਬਤ ਭਾਬੀ ਹੈ, ਉਹ ਵਿੱਚ ਅੱਲਾ ਆਪ ਗਵਾਹ।
ਤਾਂ ਉੱਥੇ ਹਾਲ ਹੀ ਦੀ ਘੜੀ DILJIT DOSANJH ਦੇ ਵੱਲੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਚਮਕੀਲੇ ਦੇ ਅੰਦਾਜ਼ ਦੇ ਵਿੱਚ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰ੍ਹਾਂ ਪਹਿਲਾਂ ਦੇ ਪੁਰਾਣੇ ਸ਼ੋਅ ਲੱਗਦੇ ਹੁੰਦੇ ਸੀ, ਜਿਸ ਤਰ੍ਹਾਂ ਅਮਰ ਸਿੰਘ ਚਮਕੀਲਾ ਗਾਉਂਦੇ ਹੁੰਦੇ ਸੀ, ਉਸੇ ਤਰ੍ਹਾਂ ਦਾ ਗੈਟਅਪ ਨਜ਼ਰ ਆ ਰਿਹਾ, ਉਸੇ ਤਰ੍ਹਾਂ ਹੀ ਹੱਥ ਦੇ ਵਿੱਚ ਤੂੰਬੀ ਨਜ਼ਰ ਆ ਰਹੀ ਤੇ ਉਸੇ ਤਰ੍ਹਾਂ ਹੀ ਉਸੇ ਸਟਾਈਲ ਦੇ ਵਿੱਚ ਗਾਉਂਦੇ ਹੋਏ ਨਜ਼ਰ ਆ ਰਹੇ ਨੇ DILJIT DOSANJH। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ ਤੇ ਇਸ ਦੇ ਨਾਲ ਹੀ DILJIT DOSANJH ਦੇ ਵੱਲੋਂ ਆਪਣੀ ਆਉਣ ਵਾਲੀ ਫਿਲਮ ਨੂੰ ਲੈ ਕੇ ਵੀ ਕੈਪਸ਼ਨ ਦਿੱਤਾ ਗਿਆ ਹੈ ਕਿ ਫਿਲਮ ਅਪ੍ਰੈਲ ਬਾਰਾਂ ਨੂੰ ਜਿਹੜੀ ਹੈ ਰਿਲੀਜ਼ ਹੋਣ ਵਾਲੀ ਹੈ। ਦੱਸ ਦਈਏ ਕਿ ਖਾਸ ਤੌਰ ਤੇ ਪਰਿਨੀਤੀ ਚੋਪੜਾ ਇਸ ਫਿਲਮ ਦੇ ਵਿੱਚ DILJIT DOSANJH ਦੇ ਨਾਲ ਲੀਡ ਰੋਲ ਤੇ ਹੋਣਗੇ, ਜੋ ਕਿ ਅਮਰਜੋਤ ਦਾ ਕਿਰਦਾਰ ਕਰਨ ਵਾਲੇ ਨੇ। ਤਾਂ ਇਹ ਤਸਵੀਰ, ਇਹ ਵੀਡੀਓ ਬਹੁਤ ਹੀ ਮਨਮੋਹਕ ਹੈ। ਇਹ ਵੀਡੀਓ ਨੂੰ ਦੇਖਦਿਆਂ ਹੀ ਅਮਰ ਸਿੰਘ ਚਮਕੀਲਾ ਦੀ ਯਾਦ ਆਉਂਦੀ ਹੈ।